ਮੈਨੂੰ ਤੁਸੀਂ ਦੱਸੋ, ਕਿੰਨੀਆਂ ਕੁੜੀਆਂ ਸਪਲਾਈ ਕਰਦੇ ਜੀ ਇੱਥੇ? ਕਿੰਨੀਆਂ ਕੁੜੀਆਂ ਦੇ ਤੁਸੀਂ ਜਿਹੜਾ ਵੀ ਦੇਹ ਵਪਾਰ ਦਾ ਧੰਦਾ ਕਰਾ ਰਹੇ ਜੀ?
ਆ ਫੋਨ ਫੜਾਈ ਆਪਣਾ,
ਵੀਰ ਜੀ, ਅੱਜ ਬਾਬਾ ਜੀ, ਅਜੇ ਤੱਕ ਤੇ ਇੱਕ ਅੱਧਾ ਨਹੀਂ ਕੀਤਾ।
ਤੇ ਬਾਬਾ ਜੀ ਸ਼ਾਰਟ ਕਾਹਦਾ ਦੱਸਦੇ?
ਆ ਫੋਨ ਫੜਾ ਆਪਣਾ
ਮੁੰਡੇ ਨਾਲ ਮੁੰਡੇ ਦਾ ਸ਼ਾਟ ਲਵਾਈ ਜਾਂਦੇ।
ਹੋ ਜੂਗਾ ਯਾਰ ਸ਼ੋਟ ਹੋ ਜੂਗਾ ਬਾਹਰ।
ਆ ਫੋਨ ਖੋਲੋ ਖੋਲੋ।
ਇਹ ਵੀਰ ਕਹਿੰਦਾ ਕਿ ਅਸੀਂ ਇੱਥੇ ਕੁੜੀ ਇੱਕ ਵੀ ਨਹੀਂ ਸਪਲਾਈ ਕਰਦੇ, ਨਾ ਹੀ ਕਦੇ ਸ਼ਾਟ ਲਵਾਏ, ਤੇ ਫਿਰ ਮੁੰਡੇ ਦਾ ਮੁੰਡੇ ਦਾ ਸ਼ਾਟ ਲਵਾ ਰਹੇ।
ਆ ਵੀ
ਮੈਨੂੰ ਦੱਸੋ ਤੁਸੀਂ ਵੀਰ ਜੀ,
ਤੇ ਫਿਰ ਕੀ ਕਰਦਾ ਫਿਰ
ਬਾਬਾ ਜੀ, ਇਦਾਂ ਦੀ ਕੋਈ ਗੱਲ ਨਹੀਂ।
ਤੇ ਕੀ ਕਰਦੇ ਇੱਥੇ?
ਤੂੰ?
ਮੈਂ ਮੈਂ
ਕੋਡਾ ਨਾ
ਇੰਨਾ ਜਾ ਕੇ
ਮੈਨੂੰ ਵੀ ਆਪਣੀ ਬੋਲੀ ਇੱਥੇ ਆ ਕੇ ਇਹ ਕਰਨੀ ਪੈ ਰਹੀ। ਮੈਂ ਮਰਿਆਦਾ ਨਹੀਂ ਸੀ ਭੁੱਲਣੀ ਚਾਹੁੰਦਾ, ਪਰ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ Jallianwala Bagh ਦੇ ਬਿਲਕੁਲ ਨਾਲ ਦੀ ਕੰਧ ਹੈ, ਇਹ ਹਾਲ ਆ ਇੱਥੇ।
ਕੋਈ ਗੱਲ ਨਹੀਂ,
ਖੁੱਲ ਗਿਆ ਨਾ ਸਾਡੇ ਤੇ।
ਹਾਂਜੀ।
ਇਹਨਾਂ ਦੇ ਮੇਰੇ ਫੋਟੋਆਂ ਗੈਲਰੀ ਖੋਲੋ, ਫੋਟੋਆਂ ਵੀ ਹੋਣਗੀਆਂ ਕੁੜੀਆਂ ਦੀਆਂ, ਐਡੀ ਗੱਲ ਨਹੀਂ ਆ।
ਥੋੜਾ ਖੋਲੋ ਯਾਰ ਸਾਰਾ।
ਆਓ ਵੀਰ ਜੀ, ਬਾਹਰ ਆ ਜਾਓ, ਬਾਹਰ ਆ ਜਾਓ ਹੁਣ, ਕਿਉਂਕਿ ਤੁਸੀਂ ਤੇ ਉਹ ਤੁਹਾਨੂੰ ਮਨਾ ਲਿਆ ਤੇ ਤੁਸੀਂ ਮੰਨ ਗਏ, ਨਹੀਂ ਤੇ ਰਿਕਾਰਡਿੰਗ ਤੋਂ ਬਿਨਾਂ ਤੁਸੀਂ ਮੰਨਣਾ ਕਿੱਥੇ ਸੀ। ਇਹ ਅਸੀਂ ਕਰੀਬ ਇੱਕ ਜਾਂ ਡੇਢ ਘੰਟੇ ਦੇ Sting Operation ਕਰਨ ਤੋਂ ਬਾਅਦ, ਇੱਕ ਡੇਢ ਘੰਟੇ Sting Operation ਕਰਨ ਤੋਂ ਬਾਅਦ ਸਾਨੂੰ ਇਹ ਇੱਕ ਹੋਟਲ ਲੱਭਾ ਹੈ। ਇਹ ਹੋਟਲ ਚਿਰਾਗ ਹੋਮ ਸਟੇ ਹੈ। ਪਤਾ ਨਹੀਂ ਅਨੇਕ ਐਸੇ ਕਿੰਨੇ ਹੋਟਲ ਹੋਣਗੇ, ਪਰ ਜੇਕਰ ਅਸੀਂ ਦੋ ਘੰਟੇ ਲਾ ਕੇ ਇੱਕ ਹੋਟਲ ਫੜ ਸਕਦੇ ਹਾਂ ਤੇ ਪ੍ਰਸ਼ਾਸਨ ਪਿੱਛੇ ਰਹਿ ਗਿਆ ਕਿ ਸਰਕਾਰਾਂ ਪਵਿੱਤਰ।
ਚਿੱਟਾ ਤੱਕ ਮਿਲਦਾ ਚਿੱਟਾ।
ਬਿਲਕੁਲ
ਦਰ- ਦਰਬਾਰ ਸਾਹਿਬ ਦੇ ਲਾਗੇ ਨਾ ਸੱਚਖੰਡ, ਉੱਥੋਂ ਨਜ਼ਰ ਆਉਂਦਾ ਸੀ।
ਘੰਟਾ ਘਰ, ਜੋੜੇ ਘਰ ਦੇ ਬਿਲਕੁਲ ਨੇੜੇ ਮਿਲਦਾ ਜੀ।
ਸੱਚਖੰਡ ਨਜ਼ਰ ਆਉਂਦਾ ਸੀ ਉੱਥੋਂ, ਉੱਥੇ ਸਾਹਮਣੇ ਸ਼ਰਾਬ ਦੀਆਂ ਬੋ- ਪਏ ਪੈਗ ਪਏ ਸੀ। ਆ ਲੋ ਖੋਲੇ ਦਾ ਵੀ
ਓਏ ਉਹ ਕਸਟਮਰ ਦੇ ਪੈਸੇ ਵਾਪਸ ਬੋਲ,
ਲੋਕ ਖੋਲ ਇਹਦਾ।
ਉਹ ਬਾਬਾ ਜੀ, ਰੁਕ ਤੇ ਜਾਓ, ਮੈਂ ਖੋਲਦਾ ਲੋਕ।
ਕਹਿੰਦੇ ਅਸੀਂ ਗੰਦੇ ਹੋਟਲ ਜਾਣਾ।
ਉਹਨਾਂ ਦੇ ਪੈਸੇ
ਕਿਹੜੇ ਕਿਹੜੇ ਕਸਟਮਰ ਕਿਹੜੇ ਆ?
ਇਹੋ ਜਿਹੇ ਗੰਦੇ ਹੋਟਲ ਜਾਣਾ ਨਹੀਂ।
ਕਸਟਮਰ ਕੌਣ ਆ ਵੀਰ ਜੀ?
ਅਸੀਂ ਲੈ ਚੱਲੇ।
ਨੰਬਰ ਦੱਸਣਾ ਇਹਦਾ।
ਫੋਨ ਤਾਂ ਫੜਾ ਦੇ ਤੂੰ।
ਕਸਟਮਰ ਤੁਸੀਂ ਹੋ ਵੀਰ ਜੀ? ਕਸਟਮਰ ਤੁਸੀਂ ਹੋ?